ਬਸਪਾ ਵੱਲੋਂ ਧੁਲੇਤਾ ਮਾਮਲੇ ਦੇ ਸਬੰਧ ਵਿੱਚ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਚਰਨ ਛੋਹ ਗੰਗਾ ਤੋਂ ਗੁਰੂ ਰਵਿਦਾਸ ਸਨਮਾਨ ਯਾਤਰਾ ਸ਼ੁਰੂ ਕੀਤੀ ਗਈ। ਪੰਜਾਬ ਭਰ ਤੋਂ ਸੈਂਕੜੇ ਗੱਡੀਆਂ ਵਿੱਚ ਸੰਗਤਾਂ ਇਸ ਯਾਤਰਾ ਵਿੱਚ ਪਹੁੰਚੀਆਂ। ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੇ ਨਵਾਂ ਸ਼ਹਿਰ ਤੋਂ ਬਸਪਾ ਦੇ ਵਿਧਾਇਕ ਨਛੱਤਰਪਾਲ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਯਾਤਰਾ ਦਾ ਗੁਰੂ ਰਵਿਦਾਸ ਗੁਰਦੁਆਰਾ ਗੜ੍ਹਸ਼ੰਕਰ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਸਵਾਗਤ ਕੀਤਾ ਗਿਆ। ਮਿਸ਼ਨਰੀ ਗਾਇਕ ਵੱਲੋਂ ਗੁਰੂ ਰਵਿਦਾਸ ਮਹਿਮਾ ਦੇ ਗੀਤ ਗਾਏ ਗਏ। ਇਸ ਉਪਰੰਤ ਇਸ ਯਾਤਰਾ ਦਾ ਨਵਾਂ ਸ਼ਹਿਰ ਵਿਧਾਨ ਸਭਾ ਦੇ ਪਿੰਡ ਨੋਰਾ ਵਿਖੇ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਬੰਗਾ ਵਿਖੇ ਵੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਸੰਤ ਕੁਲਵੰਤ ਰਾਮ ਨੇ ਵੀ ਯਾਤਰਾ ਦਾ ਸਵਾਗਤ ਕੀਤਾ। ਇਸ ਤਰ੍ਹਾਂ ਮੁਕੰਦਪੁਰ, ਗੁਨਾਚੌਰ, ਅਪਰਾ ਵਿਖੇ ਸੰਤ ਆਤਮਾ ਦਾਸ ਵੱਲੋਂ ਸਵਾਗਤ ਕੀਤਾ ਗਿਆ। ਪਿੰਡ ਨਗਰ ਦੇ ਡੇਰਾ ਸੰਤ ਮੇਲਾ ਰਾਮ ਦੇ ਮੁਖੀ ਸੰਤ ਪਰਮਜੀਤ ਦਾਸ ਨੇ ਯਾਤਰਾ ਦਾ ਸਵਾਗਤ ਕੀਤਾ। ਪਿੰਡ ਗੜਾ ਵਿਖੇ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਤੇ ਪੰਚਾਇਤ ਵੱਲੋਂ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ ਵੱਲੋਂ ਗੁਰੂ ਰਵਿਦਾਸ ਗੇਟ ਤੇ ਯਾਤਰਾ ਦਾ ਸਵਾਗਤ ਕੀਤਾ ਗਿਆ। ਇਸੇ ਤਰ੍ਹਾਂ ਪਿੰਡ ਨੰਗਲ ਵਿਖੇ ਵੀ ਸਰਪੰਚ ਖੁਸ਼ੀ ਰਾਮ ਤੇ ਪਿੰਡ ਵਾਸੀਆਂ ਵੱਲੋਂ ਯਾਤਰਾ ਦਾ ਸਵਾਗਤ ਕੀਤਾ। ਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਵੱਲੋਂ ਵੀ ਇਸ ਯਾਤਰਾ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਬਸਪਾ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਧੁਲੇਤਾ ਵਿਖੇ ਜੋ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੀਆਂ ਕੰਧਾਂ ਢਾਹੀਆਂ ਗਈਆਂ ਸਨ, ਅੱਜ ਪ੍ਰਸ਼ਾਸਨ ਨੇ ਮਤਾ ਪਾ ਕੇ ਉੱਥੇ ਹੀ ਉਸ ਦੀ ਦੁਬਾਰਾ ਉਸਾਰੀ ਕਰਨ ਲਈ ਮਤਾ ਪਾਸ ਕੀਤਾ। ਬਸਪਾ ਨੇ ਗੁਰੂ ਰਵਿਦਾਸ ਅੱਗੇ ਪੰਜਾਬ ਸਰਕਾਰ ਨੂੰ ਝੁਕਾ ਦਿੱਤਾ ਹੈ। ਬਾਦਸ਼ਾਹ ਨੂੰ ਹਮੇਸ਼ਾ ਪਾਤਸ਼ਾਹ ਅੱਗੇ ਝੁਕਣਾ ਹੀ ਪੈਂਦਾ ਹੈ। ਉਹਨਾਂ ਕਿਹਾ ਕਿ ਬਸਪਾ ਲੀਡਰਸ਼ਿਪ ਦੇ ਅਣਥੱਕ ਯਤਨਾਂ ਕਰਕੇ ਹੀ ਸਰਕਾਰ ਝੁਕੀ ਹੈ। ਇਸ ਲਈ ਉਹਨਾਂ ਬਸਪਾ ਵਰਕਰਾਂ ਤੇ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਨੂੰ ਮੁਬਾਰਕਾਂ ਦਿੱਤੀਆਂ। ਇਸ ਮੌਕੇ ਅਜੀਤ ਸਿੰਘ ਭੈਣੀ, ਹਰਜਿੰਦਰ ਕੌਰ ਕਰੀਮਪੁਰੀ, ਤੀਰਥ ਰਾਜਪੁਰਾ, ਚੌਧਰੀ ਗੁਰਨਾਮ ਸਿੰਘ, ਲਾਲ ਚੰਦ ਔਜਲਾ, ਬਲਵਿੰਦਰ ਕੁਮਾਰ, ਸੁਸ਼ੀਲ ਬਿਰਦੀ, ਸੁਖਵਿੰਦਰ ਬਿੱਟੂ, ਖੁਸ਼ੀ ਰਾਮ ਸਰਪੰਚ, ਸਾਈਂ ਪੱਪਲ ਸ਼ਾਹ, ਬਲਵਿੰਦਰ ਬਿੱਟਾ, ਰਾਮ ਸਰੂਪ ਚੰਬਾ ਤੋਂ ਇਲਾਵਾ ਵੱਡੀ ਗਿਣਤੀ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਪ੍ਰਧਾਨ ਜੀ, ਅੱਜ ਖੁਰਾਲਗੜ੍ਹ ਸਾਹਿਬ ਤੋਂ ਗੁਰੂ ਰਵਿਦਾਸ ਸਨਮਾਨ ਯਾਤਰਾ ਸ਼ੁਰੂ ਕੀਤੀ, ਕੀ ਕਹੋਗੇ?
ਪੰਜਾਬ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੈ, ਇਹ ਨਾਨ ਸੈਂਸਿਟਿਵ ਸਰਕਾਰ।
ਇਹ ਪਬਲਿਕ ਸੈਂਟੀਮੈਂਟਸ, ਜਨਤਾ ਦੀਆਂ ਭਾਵਨਾਵਾਂ ਦਾ ਸਤਿਕਾਰ ਨਹੀਂ ਕਰਦੀ। ਪਿੰਡ ਧੁਲੇਤੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਗੁਰੂ ਘਰ ਦੇ ਉੱਪਰ ਬੁਲਡੋਜ਼ਰ ਚਲਾਉਣੇ, ਜੇਸੀਬੀ ਚਲਾਉਣੀ, ਇਹ ਕੋਈ ਸੈਂਸਿਟਿਵ ਹੁਕਮਰਾਨ ਨਹੀਂ ਕਰ ਸਕਦਾ। ਇਹ ਨਾਨ ਸੈਂਸਿਟਿਵ ਸਰਕਾਰ, ਨਾਨ ਸੀਰੀਅਸ, ਗੈਰ ਜ਼ਿੰਮੇਵਾਰ ਸਰਕਾਰ, ਹੰਕਾਰ ਸੱਤਾ ਦਾ ਜਿਸ ਸਰਕਾਰ ਨੂੰ ਹੋਵੇ, ਇਹ ਪਾਪ ਉਹੀ ਸਰਕਾਰ ਕਰ ਸਕਦੀ ਹੈ। ਅਸੀਂ ਉਸੇ ਦਿਨ ਕਿਹਾ ਸੀ, ਪਿੰਡ ਪਹੁੰਚ ਕੇ ਵੀ ਪੁਲਿਸ ਨਾਲ ਲੜਾਈ ਲੜ ਕੇ ਜਿਹੜੀਆਂ ਧੀਆਂ, ਭੈਣਾਂ, ਮਾਵਾਂ, ਨੌਜਵਾਨ, ਬਜ਼ੁਰਗ ਗ੍ਰਿਫਤਾਰ ਕੀਤੇ ਸੀ, ਬੀਐਸਪੀ ਨੇ ਲੜਾਈ ਲੜ ਕੇ ਛਡਵਾਏ। ਪਰ ਅਸੀਂ ਸਰਕਾਰ ਨੂੰ ਪੁੱਛਦੇ ਸੀ ਕਿ ਗੁਰੂ ਘਰ ਤੋੜਨੇ ਦਾ ਕਾਰਨ ਦੱਸੋ ਕੀ ਹੈ। ਸਰਕਾਰ ਗੁਰੂ ਘਰ ਤੋੜਨ ਦਾ ਕਾਰਨ ਨਹੀਂ ਦੱਸ ਸਕੀ, ਅੱਜ ਤੱਕ ਨਹੀਂ ਦੱਸ ਸਕੀ। ਫਿਰ ਅਸੀਂ ਐਲਾਨ ਕੀਤਾ, ਅਸੀਂ ਧਰਨਾ ਪ੍ਰਦਰਸ਼ਨ ਸਾਡੀ ਲੋਕਲ ਟੀਮ ਨੇ ਡੀਐਸਪੀ ਦਫ਼ਤਰ ਸਾਹਮਣੇ ਕੀਤਾ। ਫਿਰ ਅਸੀਂ ਸਰਕਾਰ ਨੂੰ ਝੰਜੋੜਨੇ ਲਈ ਐਸਡੀਐਮ ਦਫ਼ਤਰ ਸਾਹਮਣੇ ਕੀਤਾ। ਫਿਰ ਅਸੀਂ ਕਿਹਾ ਕਿ 9 ਤਰੀਕ ਨੂੰ ਸਟੇਟ ਪੱਧਰ ਦੀ ਰੈਲੀ ਵੀ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਅਸੀਂ ਯਾਤਰਾਵਾਂ ਕਰਾਂਗੇ। ਅਸੀਂ 20 ਤਰੀਕ ਦੀ ਯਾਤਰਾ ਐਲਾਨੀ, 27 ਤਰੀਕ ਦੀ ਐਲਾਨੀ, 4 ਤਰੀਕ ਦੀ ਐਲਾਨੀ। ਮੇਰਾ ਇਹ ਵਿਸ਼ਵਾਸ ਸੀਗਾ ਕਿ ਮੁੱਖ ਮੰਤਰੀ ਜਦ 52 ਰਾਜੇ ਗੁਰੂ ਸਾਹਿਬ ਦੇ ਅੱਗੇ ਡੰਡੌਤ ਕਰ ਗਏ, ਮੈਨੂੰ ਭਰੋਸਾ ਸੀ ਇਹ ਹੰਕਾਰੀ 53ਵਾਂ ਵੀ ਕਰੂਗਾ। ਲੇਕਿਨ ਜਿਉਂ ਅਸੀਂ ਅੱਜ ਯਾਤਰਾ ਖੁਰਾਲਗੜ੍ਹ ਸਾਹਿਬ ਤੋਂ ਫਿਲੌਰ ਤੱਕ ਸ਼ੁਰੂ ਕੀਤੀ, ਅਜੇ ਅਸੀਂ ਬੰਗੀ ਪਹੁੰਚੇ ਸੀ, ਸਾਨੂੰ ਪਤਾ ਲੱਗਿਆ ਕਿ ਸਰਕਾਰ ਗੁਰੂ ਰਵਿਦਾਸ ਜੀ ਅੱਗੇ ਡੰਡੌਤ ਕਰ ਗਈ ਹੈ, ਲੰਮੀ ਪੈ ਗਈ ਹੈ। ਇਹ ਸੰਗਤਾਂ ਦੀ ਜਿੱਤ ਹੈ। ਇਹ ਗੁਰੂ ਰਵਿਦਾਸ ਦੇ ਵਿੱਚ ਆਸਥਾ ਰੱਖਣ ਵਾਲੀ ਸੰਗਤਾਂ ਦੀ, ਜੁਝਾਰੂਆਂ ਦੀ, ਅਣਖੀਆਂ ਦੀ, ਯੋਧਿਆਂ ਦੀ ਜਿੱਤ ਹੈ। ਇਹ ਸੰਤਾਂ ਦੇ ਅਸ਼ੀਰਵਾਦ ਦੀ ਜਿੱਤ ਹੈ, ਗੁਰੂ ਰਵਿਦਾਸ ਜੀ ਦੇ ਅਸ਼ੀਰਵਾਦ ਦੀ, ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਵਰਕਰਾਂ ਔਰ ਆਗੂਆਂ ਦੀ ਜਿੱਤ ਹੈ, ਕਿਉਂਕਿ ਕਾਂਗਰਸ ਚੁੱਪ ਰਹੀ, ਕਾਂਗਰਸ ਦਾ ਪੰਜਾਬ ਪ੍ਰਧਾਨ ਚੁੱਪ ਰਿਹਾ, ਕਾਂਗਰਸ ਦਾ ਇਸ ਸੀਟ ਤੋਂ ਜਿੱਤਿਆ ਸਾਬਕਾ ਮੁੱਖ ਮੰਤਰੀ ਚੁੱਪ ਰਿਹਾ, ਕਾਂਗਰਸ ਦਾ ਇਸ ਸੀਟ ਤੋਂ ਜਿੱਤਿਆ ਐਮਐਲਏ ਚੁੱਪ ਰਿਹਾ, ਬੀਜੇਪੀ ਦਾ ਪ੍ਰਧਾਨ ਸਟੇਟ ਦਾ ਚੁੱਪ ਰਿਹਾ ਗੁਰੂ ਘਰ ਟੁੱਟਣ ਤੇ, ਅਕਾਲੀਆਂ ਦਾ ਪ੍ਰਧਾਨ ਚੁੱਪ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁੱਪ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁੱਪ ਰਿਹਾ। ਜਦੋਂ ਮੈਂ ਇਹ ਸੋਚਿਆ, ਸਾਡੀ ਟੀਮ ਨੇ ਸਾਰੀ ਨੇ ਬੈਠ ਕੇ ਸੋਚਿਆ ਕਿ ਜੇ ਕਿਸੇ ਨੂੰ ਗੁਰੂ ਰਵਿਦਾਸ ਦੇ ਗੁਰੂ ਘਰ ਟੁੱਟਣ ਦੀ ਤਕਲੀਫ ਨਹੀਂ, ਫਿਰ श्री गुरु रविदास जी के सम्मान में बीएसपी मैदान में। ਫਿਰ ਬਹੁਜਨ ਸਮਾਜ ਪਾਰਟੀ ਨੇ ਪ੍ਰੋਗਰਾਮ ਬਣਾਇਆ ਔਰ ਯਾਤਰਾ ਸ਼ੁਰੂ ਕੀਤੀ। ਮੈਂ ਵਧਾਈ ਦਿੰਨਾ ਸਮੂਹ ਪੰਜਾਬ ਦੀਆਂ, ਵਿਸ਼ਵ ਭਰ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ, ਗੁਰੂ ਰਵਿਦਾਸ ਸਭਾਵਾਂ ਨੂੰ, ਭਗਵਾਨ ਵਾਲਮੀਕ ਡਾਕਟਰ ਅੰਬੇਡਕਰ ਸਭਾਵਾਂ ਨੂੰ, ਸਾਰੇ ਸੰਤ ਸਮਾਜ ਨੂੰ ਕਿ ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਦੇ ਇਸ ਅੰਦੋਲਨ ਨੂੰ ਸਮਰਥਨ ਦਿੱਤਾ ਔਰ ਜੋ ਗੁਰੂ ਰਵਿਦਾਸ ਗੁਰੂ ਘਰਾਂ ਤੇ ਦੀ ਹੋ ਰਹੀ ਬੇਅਦਬੀ ਦੇ ਵਿਰੁੱਧ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸ਼ੁਰੂ ਕੀਤੀ ਸੀ। ਇੰਨੀ ਸ਼ਕਤੀ ਗੁਰੂ ਰਵਿਦਾਸ ਜੀ ਦੀ ਇਸ ਯਾਤਰਾ 'ਚ ਕਿ ਯਾਤਰਾ ਅਜੇ ਫਿਲੌਰ ਪਹੁੰਚੀ ਨਹੀਂ, ਅਸੀਂ ਬੰਗੀ ਸੀ ਜਦ ਪਤਾ ਲੱਗ ਗਿਆ ਕਿ ਸਰਕਾਰ ਲੰਮੀ ਪੈ ਗਈ। ਸੋ ਇਸ ਜਿੱਤ ਦੇ ਲਈ ਸਭ ਵਧਾਈ ਦੇ ਪਾਤਰ ਹੈ। ਸਰਕਾਰ ਨੂੰ ਮੈਂ ਇਹ ਕਹਿਣਾ ਚਾਹੂੰਗਾ ਕਿ ਉਹ ਚੰਗਾ ਲੱਗੂਗਾ ਸਾਨੂੰ ਜੇ ਮੁੱਖ ਮੰਤਰੀ ਸੰਗਤ ਤੋਂ ਇਸ ਪਾਪ ਲਈ, ਇਸ ਗਲਤੀ ਲਈ ਮਾਫੀ ਮੰਗ ਲਏ। ਔਰ ਜਿਹੜੇ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਬੈਠੇ ਆ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਕਾਂਗਰਸ ਦੇ ਲੀਡਰਾਂ ਨੇ ਅਸਤੀਫੇ ਦਿੱਤੇ। ਤਾਂ ਅਸੀਂ ਚਾਹਾਂਗੇ ਆਮ ਪਾਰਟੀ 'ਚ ਜਿਹੜੇ ਮੰਤਰੀ ਬਣੇ ਆ, ਚੇਅਰਮੈਨ ਬਣੇ ਆ, ਕਿ ਇਹ ਅਸਤੀਫੇ ਦੇ ਕੇ ਬਾਹਰ ਆਉਣ। ਅਗਰ ਇਹਨਾਂ ਨੂੰ ਗੁਰੂ ਰਵਿਦਾਸ ਜੀ ਦੇ ਅੰਦਰ ਆਸਥਾ ਹੈ, ਸ਼ਰਧਾ ਹੈ, ਤਾਂ ਇਹ ਗੁਰੂ ਘਰ ਦੀਆਂ ਦੀਵਾਰਾਂ ਤੋੜਨ ਵਾਲਿਆਂ ਵਿੱਚ ਹੁਣ ਤੱਕ ਬੈਠੇ ਕੀ ਕਰਦੇ ਆ? ਇਹਨਾਂ ਨੂੰ ਗੁਰੂ ਘਰਾਂ ਦੇ ਸਨਮਾਨ ਲਈ ਲੜਨ ਵਾਲੀਆਂ ਸੰਗਤਾਂ ਦੇ ਨਾਲ ਆ ਕੇ ਖੜਨਾ ਚਾਹੀਦਾ ਸੀ। ਸੋ ਇਸ ਕਰਕੇ ਇਹਨਾਂ ਨੂੰ ਵੀ ਸੰਗਤ ਦੇ ਸਾਹਮਣੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਔਰ ਸਰਕਾਰ ਵੀ ਚੰਗਾ ਹੋਊਗਾ ਅਗਰ ਮਾਫੀ ਮੰਗ ਕੇ ਉਸੇ ਜਗ੍ਹਾ ਤੇ ਸਰਕਾਰ ਆਪਣੀ ਭੁੱਲ ਨੂੰ ਬਖਸ਼ਾਉਂਦੀ ਹੋਈ ਆਪਣੇ ਖਰਚੇ ਤੇ ਉਹ ਚਾਰ ਦੀਵਾਰੀ ਬਣਾਵੇ। ਪਰੰਤੂ ਅਗਰ ਕੋਈ ਹੁਸ਼ਿਆਰੀ ਕਰੇਗੀ, ਅਗਰ ਗੁਰੂ ਸਾਹਿਬ ਨਾਲ ਦਗਾ ਧੋਖਾ ਕਰਨ ਦੀ ਕੋਸ਼ਿਸ਼ ਕਰੂਗੀ, ਤਾਂ ਬਹੁਜਨ ਸਮਾਜ ਪਾਰਟੀ ਸਤਰਕ ਵੀ ਆ, ਸਾਵਧਾਨ ਵੀ ਆ ਔਰ ਸਰਕਾਰ ਦੀ ਨਕੇਲ ਨੂੰ ਅਸੀਂ ਕੱਸ ਕੇ ਰੱਖਾਂਗੇ। ਧੰਨਵਾਦ।
ਹਾਂਜੀ ਔਜਲਾ ਸਾਹਿਬ, ਅੱਜ ਗੁਰੂ ਰਵਿਦਾਸ ਜਿਹੜੀ ਸਨਮਾਨ ਯਾਤਰਾ ਸ਼ੁਰੂ ਕੀਤੀ ਗਈ ਸੀ, ਕੀ ਕਹੋਗੇ?
ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਬਹੁਜਨ ਸਮਾਜ ਪਾਰਟੀ ਵੱਲੋਂ ਗੁਰੂ ਰਵਿਦਾਸ ਸਨਮਾਨ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਆਪਣੇ ਵਹੀਕਲ ਲੈ ਕੇ, ਕਾਰਾਂ, ਜੀਪਾਂ, ਫੋਰ ਵੀਲਰ ਵਗੈਰਾ ਔਰ ਵੱਡੀ ਮੋਟਰਸਾਈਕਲਾਂ ਦੇ ਅੰਦਰ ਵੱਡੇ ਗਿਣਤੀ ਅੰਦਰ ਲੋਕਾਂ ਨੇ ਅੱਜ ਜਿਹੜਾ ਇਸ ਸਨਮਾਨ ਦੀ ਰੈਲੀ ਦੇ ਵਿੱਚ ਜਿਹੜਾ ਯੋਗਦਾਨ ਪਾਇਆ, ਉਹ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਸ ਯਾਤਰਾ ਦਾ ਮੁੱਖ ਮਕਸਦ ਜੋ ਸੀਗਾ ਕਿ ਪਿਛਲੀ 21 ਅਗਸਤ ਨੂੰ ਜੋ ਧੁਲੇਤਾ ਪਿੰਡ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਕਮਿਊਨਿਟੀ ਹਾਲ ਦੀਆਂ ਕੰਧਾਂ ਪੰਜਾਬ ਸਰਕਾਰ ਨੇ ਇਸ਼ਾਰੇ ਦੇ ਉੱਤੇ ਜਿਹੜਾ ਡੀਸੀ ਦੇ ਆਰਡਰਾਂ ਦੇ ਮੁਤਾਬਕ ਢਹਿ ਢੇਰੀ ਕੀਤੀਆਂ ਸੀਗੀਆਂ, ਅੱਜ ਉਹਨੂੰ ਲੈ ਕੇ ਜਿਹੜਾ ਲੰਬੇ ਸਮੇਂ ਤੋਂ, ਇੱਕ ਮਹੀਨੇ ਤੋਂ ਲਗਭਗ ਸੰਘਰਸ਼ ਚੱਲ ਰਿਹਾ ਸੀਗਾ। ਔਰ ਇਸ ਕਰਕੇ ਇਸ ਅੰਦੋਲਨ ਦੇ ਅੰਦਰ ਅੱਜ ਅਸੀਂ ਸਮਝਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪੰਜਾਬ ਦੀ ਸਰਕਾਰ ਹੈ, ਉਹ ਪੰਜਾਬ ਦੇ ਬਹੁਜਨ ਸਮਾਜ ਪਾਰਟੀ ਵੱਲੋਂ ਕੀਤੇ ਜਾ ਰਹੇ ਅੰਦੋਲਨ ਦੇ ਸਾਹਮਣੇ ਝੁਕੀ ਹੈ।
ਅੱਜ ਸਾਨੂੰ ਖੁਸ਼ੀ ਹੈ, ਵਰਕਰਾਂ ਦੀ ਜਿੱਤ ਹੋਈ ਹੈ ਕਿ ਜਿਹੜੀ ਉਹ ਕੰਧਾਂ ਜਿਹੜੀਆਂ ਬਣਾਈਆਂ ਜਾਂ ਢਾਈਆਂ ਗਈਆਂ ਸੀਗੀਆਂ, ਅੱਜ ਗ੍ਰਾਮ ਪੰਚਾਇਤ ਨੇ ਮਤਾ ਪਾਸ ਕਰਕੇ ਦੇ ਦਿੱਤਾ ਗਿਆ ਕਿ ਉਹ ਕੰਧਾਂ ਉਸੇ ਤਰੀਕੇ ਨਾਲ ਉੱਥੇ ਹੀ ਬਣ ਗਈਆਂ। ਇਸ ਕਰਕੇ ਗੁਰੂ ਰਵਿਦਾਸ ਮਹਾਰਾਜ ਦੇ ਮੰਨਣ ਵਾਲੇ ਕਰੋੜਾਂ ਲੋਕਾਂ ਦੀਆਂ ਭਾਵਨਾ ਨੂੰ ਜਿਹੜੀ ਆ ਖੁਸ਼ੀ ਮਹਿਸੂਸ ਹੋਈ ਹੈ, ਉਹਨਾਂ ਦੀ ਜਿੱਤ ਹੋਈ ਹੈ। ਔਰ ਉਹਦੇ ਨਾਲ ਨਾਲ ਅਸੀਂ ਗੁਰੂ ਸਾਹਿਬ ਦੀ ਸੋਚ ਦਾ ਬੇਗਮਪੁਰਾ ਰਾਜ ਨੂੰ ਬਣਾਉਣ ਦੇ ਲਈ ਅਗਲਾ ਜਿਹੜਾ ਪ੍ਰੋਗਰਾਮ ਹੈ, ਉਹ ਬਹੁਜਨ ਸਮਾਜ ਪਾਰਟੀ 2027 ਦੇ ਅੰਦਰ ਅਸੀਂ ਜਿਹੜਾ ਉਹ ਵਿੱਢਿਆ ਔਰ 2027 ਦੇ ਅੰਦਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾ ਕੇ ਅਸੀਂ ਸਰਵ ਸਮਾਜ ਦੇ ਲੋਕਾਂ ਦੇ ਧਾਰਮਿਕ ਤੌਰ ਦੇ ਉੱਤੇ ਔਰ ਵਿੱਦਿਅਕ ਤੌਰ ਦੇ ਉੱਤੇ ਔਰ ਜਿਹੜੀ ਬੇਰੁਜ਼ਗਾਰੀ ਦਾ ਖਾਤਮਾ ਕਰਨ ਦੇ ਲਈ, ਸਮਾਜ ਪੰਜਾਬ ਦੇ ਲੋਕਾਂ ਦਾ ਕਲਿਆਣ ਕਰਨ ਦੇ ਲਈ ਇੱਕ ਸਰਕਾਰ ਦਾ ਨਿਰਮਾਣ ਕਰਨ ਵਾਸਤੇ ਜਾ ਰਹੇ ਹਾਂ। ਔਰ ਇਸ ਕਰਕੇ ਪੰਜਾਬ ਦੇ ਲੋਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਸਮਰਥਨ ਦੇ ਕੇ ਸਾਡੇ ਇਸ ਜਿੱਤ ਦੇ ਅੰਦਰ ਯਕੀਨੀ ਬਣਾਇਆ। ਮੈਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਸਮੁੱਚੀ ਸੰਗਤ ਦਾ ਔਰ ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਹੁੰਦੇ ਹੋਏ ਵਿਧਾਨ ਸਭਾ ਹਲਕਾ ਫਿਲੌਰ ਦੇ ਬਹੁਜਨ ਸਮਾਜ ਪਾਰਟੀ ਵਰਕਰਾਂ ਦਾ, ਸਮਰਥਕਾਂ ਦਾ, ਗੁਰੂ ਰਵਿਦਾਸ ਮਹਾਰਾਜ ਦੇ ਮੰਨਣ ਵਾਲੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਅੰਦੋਲਨ ਦਾ ਸਾਥ ਦਿੱਤਾ ਔਰ ਬਹੁਜਨ ਸਮਾਜ ਪਾਰਟੀ ਜੋ ਅੱਜ ਜਿੱਤ ਹੋਈ ਹੈ, ਅੱਜ ਜੋ ਧੁਲੇਤਾ ਦੇ ਅੰਦਰ ਜੋ ਮਤਾ ਪਾਸ ਹੋਇਆ, ਅਸੀਂ ਉਹਦਾ ਸਵਾਗਤ ਕਰਦੇ ਹਾਂ, ਅਸੀਂ ਧੰਨਵਾਦ ਕਰਦੇ ਹਾਂ। ਔਰ ਇੰਨੀ ਕੁ ਕਹਿੰਦਾ ਹੋਇਆ ਸਾਰੇ ਸੰਗਤ ਦਾ ਧੰਨਵਾਦ। ਜੈ ਭੀਮ, ਜੈ ਭਾਰਤ।